ਇਹ ਤਸਵੀਰਾਂ ਜੋ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਇੱਕ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਸੜਕੀ ਹਾਦਸੇ ਦੀਆਂ ਹਨ, ਜਿਸ ਵਿੱਚ ਤਿੰਨ ਵਿਅਕਤੀਆਂ ਦੀ ਦਰਦਨਾਕ ਮੌਤ ਹੋ ਗਈ, ਜਦਕਿ ਇੱਕ ਬੱਚੇ ਸਮੇਤ ਤਿੰਨ ਹੋਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਉਕਤ ਹਾਦਸਾ ਪਿੰਡ ਬੁਰਜ ਪੁਖਤਾ ਸ਼ੀਸ਼ੋਵਾਲ ਨੇੜੇ ਸਵਾਰੀਆਂ ਨਾਲ ਭਰੇ ਆਟੋ ਅਤੇ ਕਾਰ ਵਿਚਕਾਰ ਹੋਈ ਜ਼ਬਰਦਸਤ ਟੱਕਰ ਵੱਜਣ ਕਾਰਨ ਵਾਪਰਿਆ ਹੈ। ਜ਼ਿਕਰਯੋਗ ਹੈ ਕਿ ਸਵਾਰੀਆਂ ਨਾਲ ਭਰਿਆ ਆਟੋ ਝੰਡੀ ਪੀਰ ਕਡਿਆਣਾ ਤੋਂ ਫਿਲੌਰ ਵੱਲ ਨੂੰ ਆ ਰਿਹਾ ਸੀ ਕਿ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਹਾਦਸੇ ਵਿੱਚ ਆਟੋ ਵਿੱਚ ਸਵਾਰ ਤਿੰਨ ਸਵਾਰੀਆਂ ਦੀ ਮੌਤ ਅਤੇ ਬੱਚੇ ਸਮੇਤ ਤਿੰਨ ਸਵਾਰੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਫਿਲਹਾਲ ਹਾਦਸੇ ਤੋਂ ਬਾਅਦ ਸਥਾਨਕ ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਨਿਰਮਲ ਸਿੰਘ ਜੀ ਦਾ।
ਕੀ ਹੋਇਆ ਜੀ?
ਭਾਜੀ, ਅਸੀਂ ਇਹ ਪਿੰਡ ਤੋਂ ਸਵਾਰੀਆਂ ਲੈ ਕੇ ਆਉਂਦੇ ਸੀਗੇ।
ਹਾਂ।
ਇਹ ਬੰਦਾ ਇੱਧਰੋਂ ਆਉਂਦਾ ਸੀ, ਫਿਲੌਰ ਵੱਲ ਜਾਂਦਾ ਸੀ।
ਹਾਂਜੀ।
ਇਹਨੇ ਸਿੱਧੀ ਸਾਡੀ ਸਾਈਡ ਹੀ ਲਿਆ ਕੇ ਗੱਡੀ ਮਾਰੀ। ਤੇ ਮੈਂ ਤਾਂ ਕੱਟ ਕੇ ਗੱਡੀ ਹੋਰ ਥੱਲੇ ਲੈ ਗਿਆ।
ਤੁਸੀਂ ਡਰਾਈਵਰ ਆਟੋ ਦੇ?
ਮੈਂ ਆਟੋ ਦਾ ਡਰਾਈਵਰ ਜੀ।
ਓਕੇ।
ਮੈਂ ਤਾਂ ਆਟੋ ਬਿਲਕੁਲ ਥੱਲੇ ਲੈ ਗਿਆ ਤੇ ਥੱਲੇ ਜਾ ਕੇ ਮਾਰੀ ਸਾਡੇ।
ਠੀਕ ਆ।
ਸਾਡੀ ਤਾਂ ਗੱਡੀ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ, ਮੇਰੀ ਆਟੋ ਖਤਮ ਹੈ ਪੂਰੀ।
ਹਾਂ।
ਤੇ ਮੈਨੂੰ ਲੱਗਦਾ ਮੌਤਾਂ ਤਿੰਨ ਹੋ ਗਈਆਂ।
ਤਿੰਨ ਹੋ ਗਈਆਂ। ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਫਿਲੌਰ ਆ ਰਹੇ ਸੀਗੇ।
ਹਾਂ।
ਝੰਡੀ ਪੀਰ ਤੋਂ।
ਓਕੇ।
ਤੇ ਇੱਥੇ ਵਿੱਚ ਬਜ਼ੁਰਗ ਦੀ।
ਕਿੰਨੀਆਂ ਸਵਾਰੀਆਂ ਸੀ ਵਿੱਚ?
ਮੇਰੇ ਛੇ ਸਵਾਰੀਆਂ ਸੀ।
ਛੇ ਸਵਾਰੀਆਂ ਸੀ। ਓਕੇ।
ਮੰਨੇ ਭਾਈ, ਜਿਹੜਾ ਇੱਕ ਐਕਸੀਡੈਂਟ ਹੋਇਆ ਹੈਗਾ ਫਿਲੌਰ ਦੇ ਨਜ਼ਦੀਕ ਛਿੱਛੂ ਵਾਲਾ ਨਾ, ਪਤਾ ਲੱਗਾ ਵੀ ਤੁਸੀਂ ਉਹ ਪੇਸ਼ੈਂਟ ਨੂੰ ਲੈ ਕੇ ਵੀ ਆਏ ਆ, ਤੁਹਾਡਾ ਕੋਈ ਵਿੱਚ ਹੈਗਾ ਵੀ ਹੈ ਨਾ, ਪਰ ਕਿੱਦਾਂ ਹੋਇਆ ਐਕਸੀਡੈਂਟ ਭਾਈ ਸਰ ਇਹ?
ਸਰ ਜੀ, ਆਪਾਂ ਨੂੰ ਇਹਦੇ ਬਾਰੇ ਨਹੀਂ ਜਿਹੜਾ ਕੁਝ ਵੀ ਨੌਲੇਜ ਹੈਗੀ, ਯਾਨੀ ਕਿ ਜੇ ਆਪਾਂ ਜਦੋਂ ਆਪਾਂ ਦੁਕਾਨ ਤੇ ਸੀਗਾ ਤੇ ਬੰਦੇ ਦੇਖਣ ਲੱਗੇ, ਮੈਂ ਭੱਜ ਕੇ ਗਿਆ। ਜਦੋਂ ਭੱਜ ਕੇ ਗਿਆ ਤੇ ਉਹ ਸਾਰੀਆਂ ਘਰ ਬੋਡੀਆਂ ਇੱਦਾਂ ਪਈਆਂ ਸੀਗੀਆਂ, ਕੋਈ ਹੱਥ ਨਹੀਂ ਪਾਉਂਦਾ, ਸਾਰੀ ਵੀਡੀਓ ਬਣਾਉਣ ਲੱਗੇ ਸੀਗੇ।
ਅੱਛਾ।
ਮੈਂ ਗੱਡੀ ਨੂੰ ਹੱਥ ਦਿੱਤਾ ਯਾਨੀ ਕਿ, ਤੇ ਇੱਕ ਦੋ ਜਨਾਨੀਆਂ ਲੈ ਕੇ ਆਇਆ, ਇੱਕ ਕੁੜੀ ਸੀ, ਇੱਕ ਕੁੜੀ ਦੀ ਸੱਸ ਸੀ ਕਰੇ ਜੀ।
ਅੱਛਾ।
ਤੇ ਇੱਕ ਸੀ ਉਹਦੀ ਕੁੜੀ ਦੀ ਕੁੜੀ ਗਾ, ਛੋਟੀ ਜੀ, 4 ਸਾਲ ਦੀ ਬੱਚੀ।
ਬੱਚਾ ਛੋਟਾ ਨਾ।
ਹਾਂਜੀ, ਉਹ ਬੱਚੇ ਜਾਨ ਬਚ ਗਈ ਹੈ, ਕਿਹੜੇ ਬਾਕੀ ਦੋ ਮੈਂ ਲੈ ਕੇ ਸੀ, ਦੋ ਖਤਮ ਹੋ ਗਏ ਜੀ ਉਹ।
ਕਾਹਦੇ ਨਾਲ ਹੋਇਆ ਪਤਾ ਕੁਛ?
ਉਹ ਸਰ ਜੀ, ਉਹ ਨਹੀਂ ਆਪਣਾ ਹੁਣ ਕੁਝ ਵੀ ਪਤਾ
ਨਹੀਂ, ਗੱਡੀਆਂ ਕਿਹੜੀਆਂ ਉੱਥੇ ਜਿਹੜੀਆਂ ਲੱਗੀਆਂ ਹੋਈਆਂ, ਗੱਡੀਆਂ ਕਿਹੜੀਆਂ ਆ ਰਹੀਆਂ?
ਗੱਡੀਆਂ ਸਰ ਜੀ, ਐਵੇਂ ਤਾਂ ਕਦੇ ਮੈਂ ਨਹੀਂ ਕੁਝ ਦੇਖਿਆ, ਮੈਂ ਸਿਰਫ ਪੇਸ਼ੈਂਟ ਦੇਖਿਆ।
ਓਕੇ।
ਹਾਂਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਗੋਗੀ।
ਭਾਜੀ, ਜਿਹੜਾ ਗੜੇ ਦੇ ਕੋਲ ਐਕਸੀਡੈਂਟ ਹੋਇਆ ਆ, ਉਹਦੇ ਵਿੱਚ ਪਤਾ ਲੱਗਾ ਵੀ ਤੁਹਾਡੇ ਪਰਿਵਾਰਕ ਮੈਂਬਰ ਵੀ ਹੈਗੇ ਆ।
ਹਾਂਜੀ। ਮੇਰੀ ਜੀ ਮੰਮੀ।
ਹੋਰ ਕੌਣ ਆ ਸਰ?
ਇੱਕ ਮੇਰੀ ਭਰਜਾਈ ਹੈ ਜੀ।
ਅੱਛਾ, ਕਿੱਦਾਂ ਠੀਕ ਆ ਦੋਨੇ ਭਾਜੀ, ਕਿੱਦਾਂ?
ਨਹੀਂ ਜੀ, ਖਤਮ ਹੋ ਗਿਆ।
ਕਾਹਦੇ ਚ ਆ ਰਿਹਾ ਸੀ ਇਹ?
ਇਹ ਆਟੋ ਸੀ ਜੀ।
ਲੱਗੇ ਕਾਹ 'ਚ ਭਾਜੀ ਇਹ?
ਇਹ ਆਪਣੇ ਜੀ ਗੱਡੀ ਆ ਕੋਈ, ਮੈਂ ਤਾਂ ਗੱਡੀ ਪਛਾਣ ਨਹੀਂ ਕੀਤੀ, ਮੈਨੂੰ ਤਾਂ ਉਹਦਾ ਦੇਖ ਹੀ ਨਹੀਂ ਹੋਇਆ, ਹਾਲਤ ਖਰਾਬ। ਹਾਂਜੀ।
ਹੋਰ ਕਿੰਨੇ ਕੁ ਬੰਦੇ ਸੀ ਭਾਜੀ ਉੱਥੇ?
ਹੋਰ ਵਿੱਚ ਇੱਕ ਮੇਰੀ ਭਤੀਜੀ ਆ ਜੀ।
ਅੱਛਾ ਜੀ।
ਇੱਕ ਦੋ ਤਿੰਨ ਬੁੜੀਆਂ ਹੋਰ, ਇੱਕ ਬੰਦਾ ਸੀ, ਇੱਕ ਮੇਰਾ ਡੈਡੀ ਸੀ।
ਅੱਛਾ ਜੀ।
ਡੈਡੀ ਦੇ ਸੱਟਾਂ ਲੱਗੀਆਂ ਆ, ਮੰਮੀ।
ਬੱਚੀ ਕਿੱਦਾਂ ਭਾਜੀ?
ਬੱਚੀ ਦੀ ਲੱਤ ਕਹਿੰਦੇ ਟੁੱਟ ਗਈ ਆ, ਲੈ ਕੇ ਚੱਲੇ ਜਲੰਧਰ ਜੀ।
ਜਲੰਧਰ ਲੈ ਕੇ ਚੱਲਿਆ ਨਾ।